ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਲਗਾਤਾਰ ਸਿਹਤ ਸਹੂਲਤਾਂ ਨੂੰ ਲੈ ਕੇ ਵਾਅਦੇ ਵੀ ਕੀਤੇ ਜਾਂਦੇ ਤੇ ਦਾਅਵੇ ਵੀ ਕੀਤੇ ਜਾਂਦੇ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਈ ਜਾਊਗੀ, ਚਾਹੇ ਉਹ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਜਾਵੇ, ਚਾਹੇ ਹਸਪਤਾਲਾਂ ਦੀ ਗੱਲ ਕੀਤੀ ਜਾਵੇ। ਸ਼ਹੀਦ ਭਾਈ ਮਨੀ ਸਿੰਘ ਹਸਪਤਾਲ ਬਠਿੰਡਾ ਦੀ ਜੇ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਵੀ ਦਿਖਾ ਰਹੇ ਹਾਂ ਵੀ ਉੱਥੇ ਜਿਹੜੇ ਗਾਰਡ ਲੱਗੇ ਆ, ਮੇਨ ਗੇਟ ਦੇ ਸਾਹਮਣੇ ਜਿਹੜੇ ਗਾਰਡ ਲਾਏ ਹੁੰਦੇ, ਪਾਈਪਾਂ ਲਾਈਆਂ ਹੁੰਦੀਆਂ ਵੀ ਕੋਈ ਵੀ ਪਸ਼ੂ ਜਾਂ ਜਾਨਵਰ ਅੰਦਰ ਨਾ ਜਾਵੇ, ਜਿਸ ਕਾਰਨ ਉਹ ਟੁੱਟੇ ਹੋਏ ਆ ਤੇ ਉਹਦੇ ਕਾਰਨ ਜਿੱਥੇ ਗੱਡੀਆਂ ਦਾ ਵੱਡਾ ਨੁਕਸਾਨ ਹੋ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਨਾਲ ਨਾਲ ਜਿਹੜੀਆਂ ਗੱਡੀਆਂ ਵਾ, ਐਂਬੂਲੈਂਸ ਆ, ਉਹ ਕਿਸ ਤਰ੍ਹਾਂ ਜ਼ੋਰ ਨਾਲ ਖੱਡੇ ਵਿੱਚ ਵੱਜਦੀਆਂ। ਔਰ ਇਹ ਵੀ ਦੱਸਿਆ ਇੱਕ ਵਿਅਕਤੀ ਨੇ ਕਿ ਕੁਝ ਦਿਨ ਪਹਿਲਾਂ ਉਹਦਾ ਇੱਕ ਗੱਡੀ ਦਾ ਟਾਇਰ ਵੀ ਫਟ ਗਿਆ ਸੀ। ਉਹਦੇ ਨਾਲ ਜਿੱਥੇ ਗੱਡੀਆਂ ਦਾ, ਕਮਾਨੀਆਂ ਦਾ, ਟਾਇਰਾਂ ਦਾ ਨੁਕਸਾਨ ਹੁੰਦਾ, ਉੱਥੇ ਹੀ ਕਿਉਂਕਿ ਅੱਗੇ ਜੱਚਾ ਬੱਚਾ ਵਾਰਡ ਆ ਤੇ ਬਹੁਤ ਸਾਰੇ ਜਿਹੜੇ ਮਰੀਜ਼ ਆ ਉਹ ਆਉਂਦੇ ਜਾਂਦੇ ਰਹਿੰਦੇ ਐਂਬੂਲੈਂਸਾਂ ਵਿੱਚ, ਉਹਨਾਂ ਦਾ ਕਿੰਨਾ ਨੁਕਸਾਨ ਹੋਵੇਗਾ ਇਹ ਤਾਂ ਡਾਕਟਰ ਹੀ ਦੱਸ ਸਕਦੇ ਆ, ਕਿਉਂਕਿ ਡਾਕਟਰਾਂ ਵੱਲੋਂ ਜਦੋਂ ਵੀ ਕਿਸੇ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਉਹਨੂੰ ਇਹ ਹਦਾਇਤ ਦਿੱਤੀ ਜਾਂਦੀ ਆ ਕਿ ਕਿਤੇ ਵੀ ਉੱਚੇ ਨੀਵੇਂ ਜਗ੍ਹਾ 'ਚ ਪੈਰ ਨਹੀਂ ਰੱਖਣਾ ਤੇ ਭਾਰ ਨਹੀਂ ਚੱਕਣਾ। ਪਰ ਇਸ ਜਿਹੜੀਆਂ ਪਾਈਪਾਂ ਲੱਗੀਆਂ ਹੋਈਆਂ ਉਹ ਟੁੱਟ ਚੁੱਕੀਆਂ, ਜਿਸ ਕਾਰਨ ਉਹ ਜ਼ੋਰ ਨਾਲ ਖੱਡੇ ਵਿੱਚ ਜਦੋਂ ਗੱਡੀ ਜਾਂ ਐਂਬੂਲੈਂਸ ਵੱਜਦੀ ਹੈ ਤਾਂ ਉਹਦਾ ਸਿਰ ਛੱਤ ਨਾਲ ਵੱਜਦਾ ਵਾ। ਤੁਸੀਂ ਨਾਲ ਦੀ ਨਾਲ ਤਸਵੀਰਾਂ ਵਿੱਚ ਵੀ ਦੇਖ ਰਹੇ ਹੋ। ਭਾਵੇਂ ਸਰਕਾਰਾਂ ਲੱਖ ਵਾਅਦੇ ਕਰਦੀਆਂ, ਦਾਅਵੇ ਕਰਦੀਆਂ, ਪਰ ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆਉਂਦੇ ਆ। ਇਸ ਦੇ ਸਬੰਧ ਵਿੱਚ ਜਦੋਂ ਐਸਐਮਓ ਬਠਿੰਡਾ ਸਿਵਲ ਹਸਪਤਾਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਪਾਈਪਾਂ ਸਿਵਲ ਹਸਪਤਾਲ ਵਿੱਚ ਜਿਹੜਾ ਬਿਲਡਿੰਗ ਦਾ ਕੰਮ ਚੱਲ ਰਿਹਾ, P W D B and R ਦੇ ਜਿਹੜੇ ਹੈਵੀ ਵਹੀਕਲ ਆਉਂਦੇ ਆ ਉਹਨਾਂ ਕਾਰਨ ਟੁੱਟੀਆਂ ਤੇ ਅਸੀਂ ਉਹਨਾਂ ਨੂੰ ਕਹਿ ਦਿੱਤਾ ਤੇ ਉਹ ਜਲਦੀ ਹੀ ਠੀਕ ਕਰਵਾ ਦੇਣਗੇ। ਪਰ ਜਦੋਂ ਇਸ ਸਬੰਧ ਵਿੱਚ ਅਧਿਕਾਰੀਆਂ ਨਾਲ ਵੀ P W D B and R ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਸ ਨੂੰ ਬੋਲਣ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਭਾਵੇਂ ਕਿ ਐਸਐਮਓ ਨੇ ਇਹ ਕਿਹਾ ਕਿ ਜਲਦੀ ਹੀ ਠੀਕ ਕਰਵਾ ਲਿਆ ਜਾਵੇਗਾ, ਪਰ ਉਸ ਦੌਰਾਨ ਅਗਰ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਭਾਵੇਂ ਉਹਨਾਂ ਨੇ ਉਹਨਾਂ ਨੂੰ ਹਦਾਇਤਾਂ ਕਰ ਦਿੱਤੀਆਂ, ਪਰ ਕੀ ਉਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਉਹਨਾਂ ਨੂੰ ਇਮੀਡੀਏਟਲੀ ਕੋਲੇ ਬੁਲਾ ਕੇ ਠੀਕ ਨਹੀਂ ਕਰਵਾਉਣਾ ਚਾਹੀਦਾ ਸੀ? ਪਰ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਕੀ ਇਹਨੂੰ ਜਿਹੜੇ P W B and R ਦੇ ਅਧਿਕਾਰੀ ਜਾਂ ਸਿਵਲ ਹਸਪੀਟਲ ਦੇ ਅਧਿਕਾਰੀ ਆ ਜਿਹੜੇ ਕਦੋਂ ਠੀਕ ਕਰਾਉਂਦੇ ਨੇ। ਐਸਐਮਓ ਸਾਹਿਬ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਟੁੱਟੇ ਪਏ ਆ ਜੀ ਐਂਬੂਲੈਂਸਾਂ ਵਿੱਚ ਵੱਜ ਵੱਜ ਕੇ ਟੁੱਟ ਰਹੇ ਨੇ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਸਿਵਲ ਹਸਪਤਾਲ ਦੇ ਵਿੱਚ ਇੱਕ ਪੰਜਾਹ ਬੈੱਡ ਦਾ ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੀ ਹੈ ਪੰਜਾਬ ਸਿਸਟਮ ਕਾਰਪੋਰੇਸ਼ਨ ਦਾ ਇੰਜੀਨੀਅਰਿੰਗ ਵਿੰਗ ਦੀ ਦੇਖ ਰੇਖ 'ਚ ਬਣ ਰਿਹਾ।
ਉਹਦੇ ਲਈ ਬੜੇ ਵੱਡੇ ਵੱਡੀਆਂ ਜਿਹੜੀਆਂ ਹੈਵੀ ਵਹੀਕਲ ਨੇ, ਸਮਾਨ ਲੈ ਕੇ ਉਹ ਆਉਂਦੀਆਂ ਨੇ। ਉਹਨਾਂ ਨੇ ਉਹਨਾਂ 'ਚੋਂ ਕਿਸੇ ਇੱਕ ਵਹੀਕਲ ਕਰਕੇ ਉਹ ਰਾਤੀ ਜਿਹੜੀ ਹੈ ਗਰਿੱਲ ਟੁੱਟ ਗਈ ਹੈ। ਅਸੀਂ ਸਵੇਰੇ ਹੀ ਜਦੋਂ ਪਤਾ ਲੱਗ ਗਿਆ ਸੀ ਤਾਂ ਉਹਦੇ ਸੰਬੰਧਿਤ ਜੇ ਈ ਜਿਹੜੇ ਨੇ, ਜੇ ਈ ਇੰਜੀਨੀਅਰ ਵਿੰਗ ਦੇ ਸਰਬਜੀਤ ਸਿੰਘ, ਉਹਨੂੰ ਫੋਨ ਕਰਕੇ ਨਾਲ ਦੀ ਨਾਲ ਇਮੀਡੀਏਟਲੀ ਇਹਨੂੰ ਠੀਕ ਕਰਵਾਉਣ ਲਈ ਕਹਿ ਦਿੱਤਾ ਗਿਆ ਅਤੇ ਉਸ ਤੋਂ ਬਿਨਾਂ ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਇਹਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਕਿ ਠੇਕੇਦਾਰ ਤੋਂ ਜਾਂ ਇੰਜੀਨੀਅਰ ਵਿੰਗ ਆਪਣੇ ਪੱਧਰ 'ਤੇ ਇਮੀਡੀਏਟਲੀ ਠੀਕ ਕਰਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਰੋਕਿਆ ਜਾ ਸਕੇ।
ਜਿਵੇਂ ਆਮ ਐਂਬੂਲੈਂਸਾਂ ਕਈ ਵਾਰੀ ਟਰੱਕ ਵੱਜ ਜਾਂਦੀਆਂ ਤੇ ਲੋਕ ਨੁਕਸਾਨ
ਬਿਲਕੁਲ, ਜਦੋਂ ਗਰਿੱਲ ਟੁੱਟ ਗਈ ਤਾਂ ਉਸ ਐਂਬੂਲੈਂਸ ਦਾ ਵੀ ਨੁਕਸਾਨ ਹੋਏਗਾ। ਇਸ ਤੋਂ ਬਿਨਾਂ ਜੇ ਟੂ ਵੀਲਰ ਹੈ, ਉਹਨਾਂ ਦਾ ਵੀ ਗਿਰਨ ਦਾ ਖਦਸ਼ਾ ਜਿਹੜਾ ਉਹ 'ਤੇ ਬਣਿਆ ਰਹੇਗਾ। ਇਸੇ ਕਰਕੇ ਜਿਹੜਾ ਇੰਜੀਨੀਅਰਿੰਗ ਵਿੰਗ ਨੂੰ ਇਹ ਹਦਾਇਤ ਕੀਤੀ ਗਈ ਹੈ ਅਤੇ ਬੇਨਤੀ ਵੀ ਕੀਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾ ਕੇ, ਇਹਨੂੰ ਮਤਲਬ ਠੀਕ ਕਰਾ ਕੇ ਜਿਹੜਾ ਸੂਚਿਤ ਕੀਤਾ ਜਾਵੇ ਤਾਂ ਜੋ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ।
ਮਰੀਜ਼ ਵੀ ਹੁੰਦੇ ਜੀ, ਕਈਆਂ ਦਾ ਆਪਰੇਟ ਹੋ ਜਾਂਦਾ, ਜਾਂਦੇ ਹੁੰਦੇ ਨੇ।
ਬਿਲਕੁਲ, ਮੈਂ ਤਾਂ ਪਹਿਲਾਂ ਹੀ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤਾਂ ਪਹਿਲਾਂ ਹੀ ਕਿਹਾ ਵੀ ਟੂ ਵੀਲਰ, ਫੋਰ ਵੀਲਰ ਅਤੇ ਐਂਬੂਲੈਂਸ ਸਾਰਿਆਂ ਦਾ ਨੁਕਸਾਨ ਹੋਣ ਦਾ ਡਰ ਹੈ, ਪਰ ਕਿਉਂਕਿ ਬਹੁਤ ਜ਼ਿਆਦਾ ਹੈਵੀ ਲੋਡਡ ਵਹੀਕਲ ਜਿਹੜੇ ਨੇ ਉਹਨਾਂ ਦੀ ਕੰਸਟਰਕਸ਼ਨ ਵਾਸਤੇ ਇੱਥੋਂ ਨਿਕਲੇ, ਜਿਹਦੇ ਕਰਕੇ ਉਹ ਰਾਤੀ ਜਿਹੜਾ ਟੁੱਟ ਗਿਆ ਅਤੇ ਇਸੇ ਕਰਕੇ ਉਹਨਾਂ ਨੂੰ ਸਵੇਰੇ ਹੀ ਅਸੀਂ ਨੌ ਵਜੇ ਉਹਨਾਂ ਨੂੰ ਇਹ ਸੂਚਿਤ ਵੀ ਕਰਤਾ ਗਿਆ ਸੀ ਅਤੇ ਜਲਦੀ ਜਲਦੀ ਕੰਮ ਕਰਾਉਣ ਲਈ, ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਬਿਲਕੁਲ ਹੀ ਬਹੁਤ ਹੀ ਜਲਦੀ ਟਾਈਮ ਦੇ ਵਿੱਚ ਇਹ ਠੀਕ ਹੋ ਜਾਏਗਾ।